ਜਦੋਂ ਇੱਕ ਤਣ ਕੇ, ਛਾਤੀ ਤੇਰੀ ਲੱਗੇ ਤਖਤੀ ਲਾਹੌਰ ਦਾ, ਤੁਰੇ ਤੂੰ ਜਦੋਂ ਇੱਕ ਤਣ ਕੇ। ਜਦੋਂ ਮਾਰ ਕੇ ਮਰੋੜਾ ਜਿਹਾ ਲੰਘਦੀ ਨੀ ਤੁਰਦੀ ਪਰਿੰਦ ਬਣ ਕੇ।
ਲੈ ਵੀ ਮਿੱਤਰੋ, ਇੱਕ ਜੌਂਡੀਅਰ ਟਰੈਕਟਰ ਤੇ ਝੋਟਾ ਗੇਅਰ ਹੁੰਦਾ, ਉਹ ਕਿਸੇ ਆਮ ਹੀ ਬੰਦੇ ਨੂੰ ਪਤਾ ਨਹੀਂ ਲੱਗਦਾ, ਟਰੈਕਟਰ ਤਾਂ ਸਾਰੇ ਲਈ ਫਿਰਦੇ ਆ। ਉਹ PTO soft ਦਾ ਝੋਟਾ ਗੇਅਰ ਆ, ਉਹ ਲਾਇਆ ਹੋਇਆ। ਇੱਕ ਗੇਰੀ ਕੱਦੂ ਪਹਿਲਾਂ ਕਰਿਆ ਸੀ, ਇੱਕ ਗੇਰੀ ਹੁਣ ਅੱਜ ਤੀਏ ਦਿਨ ਦੁਬਾਰੇ ਕਰਿਆ। ਵਿੱਚ ਹੀ ਆ ਸਾਰਾ ਕੁਛ, ਪਰ ਉਹ ਝੋਟਾ ਗੇਅਰ ਲਾ ਕੇ ਹੁਣ ਮਧਾਣੀ ਚੱਲਦੀ ਹੁੰਦੀ ਆ ਜਿਵੇਂ ਚਾਟੀ 'ਚ, ਕਿਉਂਕਿ ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਨਹੀਂ ਕਿਸੇ ਨੂੰ ਪਤਾ ਹੋਊ ਵੀ ਚਾਟੀ 'ਚ ਮਧਾਣੀ ਕਿਵੇਂ ਚੱਲਦੀ ਆ। ਤੇ ਨਵੇਂ ਮੁੰਡਿਆਂ ਨੂੰ ਸਾਰਿਆਂ ਨੂੰ ਸਿਖਾਵਾਂਗੇ, ਜੇ ਕੋਈ ਸਿੱਖਣਾ ਚਾਹੁੰਦਾ। ਘਲਾੜੀ 'ਚ ਗੰਨਾ, ਚਾਟੀ 'ਚ ਮਧਾਣੀ, ਸਾਰੇ ਇਹ ਨੁਕਤੇ ਆ। ਆਹ ਜਿਹੜਾ ਕੱਦੂ ਆ, ਇਹ ਉਹ ਚਾਟੀ 'ਚ ਮਧਾਣੀ ਵਾਲੀ ਗੱਲ ਆ। ਜਿੰਨੀ ਮਧਾਣੀ ਤੇਜ਼ ਘੁੰਮੂ, ਓਨੀ ਮੱਖਣੀ ਵੱਧ ਆਊ। ਇਸ ਕਰਕੇ ਪੁਰਾਣੇ ਬੰਦਿਆਂ ਤੋਂ ਨੁਕਤੇ ਸਿੱਖਣੇ ਚਾਹੀਦੇ ਆ। ਅੱਜ ਵਿੱਚ ਦੀ ਮੱਕੀ ਮੁੱਕੀ ਵੀ ਵੱਢੀ, ਮੀਂਹ ਵੀ ਆ ਗਿਆ, ਉਹ ਜਨਰੇਟਰ ਵੀ ਚਲਾਇਆ ਆ। ਇੱਕ ਲਾਈਨ ਸਿਰੇ ਲੱਗ ਗਈ, ਉਹ ਦੂਜੀ ਬਸ ਕੱਲ੍ਹ ਨੂੰ ਸ਼ੁਰੂ ਕਰ ਲਾਂਗੇ। ਉਹ ਮੋਟਰ ਤੱਕ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।